ਮੰਪਾਲ ਜੀ ਸਤਿ ਸ੍ਰੀ ਅਕਾਲ ਅੱਛਾ ਜੀ ਫਾਇਦਾ ਸਿਕਰ ਜੀ ਕੀ ਹਾਲ ਚਾਲ ਹੈ ਤੁਹਾਡਾ ਹਾਂ ਜੀ ਹਾਂ ਜੀ ਬਹੁਤ ਵਧੀਆ ਜੀ ਕਿਰਪਾ ਸ਼ੁਕਰ ਹੈ ਜੀ ਤੇ ਬੜੀ ਵੱਡੀ ਸੇਵਾ ਤੁਸੀਂ ਕਮਾਲ ਕਰਤੀ ਜੀ ਪਿਆਰ ਮੁਹੱਬਤ ਵળી ਜਿਹੜੀ ਕਿਸ਼ਤੀ ਬਣਾਈ ਕਮਾਲ ਹੈ ਜੀ ਬਾਨੇ ਜੀ ਇਹਦਾ ਇਹਦਾ ਕਿੱਸੇ ਪ੍ਰਿਤਪਾਲ ਜੀ ਪ੍ਰਤਪਾਲ ਜੀ ਇਹਦਾ ਕੋਈ ਕਿਸੇ ਕਰੰਸੀ ਚ ਮੁੱਲ ਨਹੀਂ ਪੈ ਸਕਦਾ। ਅਰ ਸਵਾ ਦੇ ਕਰੀਬ ਤੁਸੀਂ ਬਣਾਤੀਆਂ ਔਰ ਕਿੱਦੀ ਵੱਡੀ ਸੇਵਾ ਤੁਸੀਂ ਹਾਂਜੀ ਹਾਂਜੀ ਸੌ ਬਣਾ ਲਿਆ ਜੀ ਨਾ ਜੀ ਤੇ ਗੁਰੂ ਮਹਾਰਾਜ ਨੇ ਪਹਿਲਾਂ ਕਿਰਪਾ ਹੀ ਕੀਤੀ ਹੋਈ ਹੈ ਬਧੇਰੀ ਤੇ ਉਹਦੇ ਚੋਂ ਤੁਸੀਂ ਜਿਹੜਾ ਦਸਬੰਦ ਕੱਢਿਆ ਇਹ ਇਹ ਆਲਾ ਨਹੀਂ ਜਾਂਦਾ ਜੀ ਇਹ ਇਹ ਪੁੰਨ ਜਿਹੜਾ ਤੇ ਤੁਹਾਨੂੰ ਹੋਰ ਉੱਚਾ ਲੈ ਕੇ ਜਾਊਗਾ ਪ੍ਰਤਪਾਲ ਜੀ ਹਾਂ ਜੀ ਤੇ ਮੈਨੂੰ ਮੈਨੂੰ ਬਹੁਤ ਚੰਗਾ ਲੱਗਿਆ ਕਿ ਕਿਸ ਤਰ੍ਹਾਂ ਦੇ ਲੋਕ ਵੀ ਇੱਥੇ ਇਸ ਧਰਤੀ ਤੇ ਰਹਿੰਦੇ ਨੇ ਕਿ ਆਪਣਾ ਕੰਮ ਛੱਡ ਕੇ ਤੇ ਲੋਕਾਂ ਦੇ ਕੰਮਾਂ 'ਚ ਲੋਕਾਂ ਦੀ ਸੇਵਾ 'ਚ ਲੱਗ ਗਏ ਤੇ ਹਾਲਾਂਕਿ ਤੁਸੀਂ ਕਿਸ਼ਤੀਆਂ ਬਣਾਉਂਦੇ ਨਹੀਂ ਸੀ ਤੁਸੀਂ ਕੰਪਿਊਟਰ ਤੋਂ ਡਿਜ਼ਾਈਨ ਬਣਾ ਰਹੇ ਮੈਂ ਸਾਰੀ ਸਟੋਰੀ ਤੁਹਾਡੀ ਪੜੀ ਹੈ ਸਾਰੀ ਮੈਂ ਰਵੀਸ਼ ਕੁਮਾਰ ਉਹਨਾਂ ਨੇ ਵੀ ਕੀਤੀ ਹੈ ਮੈਂ ਉਹ ਵੀ ਸੁਖ ਦੇਖਿਆ ਜੀ ਤੇ ਨਿਤਾ ਨਵਾਂ ਵੀ ਬਹੁਤ ਬਹਾਨਾ ਵਾਹਕ ਹਾਂ ਤੇ ਤੁਸੀਂ ਸਾਰਾ ਆਪਣਾ ਜਿਹੜਾ ਜਿੰਨਾ ਵੀ ਤੁਹਾਡਾ ਅਮਲਾ ਤੁਹਾਡਾ ਜਿੰਨਾ ਤੁਹਾਡਾ ਮਸ਼ੀਨਾਂ ਸਾਰੀਆਂ ਇੱਕ ਇੱਕ ਕ੍ਰਿਸਟੀਆਂ ਵੀ ਲਾਤੀਆਂ ਔਰ ਜਿਹੜਾ ਤੁਸੀਂ ਨਾਮ ਰੱਖਿਆ ਬਹੁਤ ਵਧੀਆ ਹੈ ਹਾਂ ਜੀ ਇਹ ਨਹੀਂ ਚਾਹੀਦਾ ਜੀ ਸਾਹਮਣੇ ਦੀ ਜੀ ਨਹੀਂ ਨਹੀਂ ਦੇਖੋ ਸੰਕਟ ਆ ਗਿਆ ਚਲੋ ਕੁਦਰਤ ਦੀ ਮਾਰ ਹੈ ਕੁਦਰਤ ਅੱਗੇ ਕੋਈ ਜ਼ੋਰ ਨਹੀਂ ਪਰ ਮਤਲਬ ਜਦੋਂ ਇਹੋ ਜਿਹੇ ਲੋਕ ਧਰਤੀ ਤੇ ਰਹਿੰਦੇ ਨੇ ਤਾਂ ਫਿਰ ਕਿਸੇ ਨਾ ਕਿਸੇ ਰੂਪ ਦੇ ਵਿੱਚ ਰੱਬ ਰਹਿੰਦਾ ਹੀ ਹੈ ਇੱਥੇ ਰਹਿੰਦਾ ਉਹ ਆਪ ਤਾਂ ਆਉਂਦਾ ਨਹੀਂ ਕਿਸੇ ਨਾ ਕਿਸੇ ਰੂਪ ਫਿਰਦਾ ਹੁੰਦਾ ਹੈ ਕਿਹਾਂ ਜਾਣੇ ਕਿਸ ਭੇਸ ਮੇ ਨਾਰਾਇਣ ਮਿਲ ਜਾਏ ਸੋ ਆ ਜਿਹੜਾ ਤੁਸੀਂ ਸੇਵਾ ਕੀਤੀ ਐ ਔਰ ਤੁਸੀਂ ਕਿਹਾ ਜੇ ਹੋਰ ਬਣਵਾਉਣੀ ਆ ਹੋਰ ਬਣਵਾ ਲਿਓ ਔਰ ਜੇ ਕਿਸੇ ਹੋਰ ਨੇ ਬਣਾਉਣੀ ਆ ਮੇਰੇ ਕੋਲੇ ਕੋਈ ਇਹਦਾ ਕਾਪੀਰਾਈਟ ਨਹੀਂ ਹੈਗਾ ਤੁਸੀਂ ਬਣਾ ਦੋ ਸੋ ਇਹ ਬਹੁਤ ਵੱਡੀ ਸੇਵਾ ਜੀ ਇਹ ਬਹੁਤ ਤੇਰੀ ਚਰਚਾ ਹੋਈ ਐ ਆਦਾਂ ਮਕਸਦੇ ਹੀ ਸੀ ਆ ਤਾਂ ਪੰਜਾਬ ਦੀ ਬਾਕੀ ਇੰਡਸਟਰੀ ਵੀ ਜਾ ਕੇ ਹਮ ਯਾਨੀ ਜੇ 10-10 ਦੀਆਂ ਇਸ਼ਟੀਆਂ ਭਾ ਲੋਟ ਘਰੇ ਜਾਣ ਇਸ਼ਟੀਆਂ 10% ਪਰਸਾਏ ਦੇ ਸੀ ਹੁਣ ਵੀ ਇਹ ਪਰੇਖੇ ਵੀ ਆ ਗਏ ਮੋਟੇ ਉੱਤੇ ਨਹੀਂ ਚਲੋ ਇਸ ਵਾਰ ਹਿਸਟਰੀ ਦੇ ਵਿੱਚ ਸਭ ਤੋਂ ਵੱਧ ਪਾਣੀ ਆਇਆ ਅਗਲੀ ਵਾਰ ਤੋਂ ਆਪਾਂ ਜਿਹੜਾ ਉਹ ਪਹਿਲੇ ਹੀ ਪ੍ਰਬੰਧ ਦੇ ਦੇ ਇਹੋ ਜਿਹਾ ਕਰਕੇ ਰੱਖਾਂਗੇ ਕਿ ਇੱਕ ਵੀ ਬੰਦੇ ਨੂੰ ਮਤਲਬ ਕੋਈ ਚੁੱਲਾ ਨਾ 부জে ਕੋਈ ਬਾਹਰ ਨਾ ਸੋਵੇ ਕੋਈ ਪਾਣੀ ਕੋਈ ਕਰੰਟ ਨਾ ਲੱਗੇ ਕੋਈ ਜਾਂ ਉਹਨਾਂ ਦੇ ਪਸ਼ੂ ਜਾਂ ਉਹਨਾਂ ਦੇ ਜਿਹੜੇ ਰੱਖੇ ਨੇ ਡੰਗਰ ਜਿਨ੍ਹਾਂ ਕਰਕੇ ਕੋਈ ਕੋਈ ਦੁੱਧ ਵੇਚ ਕੇ ਗੁਜ਼ਾਰਾ ਕਰਦਾ ਹੈ ਕੋਈ ਮੱਜਾਂ ਦਾ ਕੰਮ ਕਰਦਾ ਹੈ ਸੋ ਪਰ ਤੁਸੀਂ ਜਿਹੜਾ ਜਿਹੜਾ ਤੁਸੀਂ ਸੇਵਾ ਆਪ ਹੀ ਲੈ ਲਈ ਜਿਹੜੀ ਉਹ ਅਸਲ ਚ ਆਪ ਨਹੀਂ ਲਈ ਪ੍ਰਮਾਤਮਾ ਨੇ ਤੁਹਾਨੂੰ ਬਲ ਬਖਸ਼ਿਆ ਵੀ ਭਾਈ ਸੇਵਾ ਤਾਂ ਥੋ ਆ ਲੈਣੀ ਹੈ ਪ੍ਰਤਪਾਲ ਸਿਆ ਸੋ ਮੈਨੂੰ ਬਹੁਤ ਖੁਸ਼ੀ ਹੋਈ ਜੀ ਕਿ ਪੰਜਾਬ ਦੀ ਧਰਤੀ ਤੇ ਅਜੇ ਲੋਕ ਹੈਗੇ ਨੇ ਕਹਿੰਦੇ ਜੀ ਇਹ ਜਿਹੋ ਵਾਚਾਰੀ ਉਹ ਕੈਦੀ ਕਰਕੇ ਕਰ ਲਈਦਾ ਜੀ ਬਸ ਮੈਂ ਰਮਨੈ ਸ਼ੋਭਾ ਤੇ ਜਿਸ ਦੀ ਸ਼ੋਭਾ ਕਰਨ ਮੈਂ ਮੈਂ ਆਉਂਗਾ ਬਸ ਇੱਕ ਕਦੇ ਦਿਨਸ ਮੈਨੂੰ ਜਿਹੜਾ ਛੁੱਟੀ ਮਿਲ ਜੂਗੀ ਮੈਂ ਹਸਪਤਾਲ ਚ ਹੀ ਬੋਲ ਰਿਹਾ ਤੇ ਮੈਂ ਮਿਲ ਕੇ ਵੀ ਜਾਉਂਗਾ ਤੁਹਾਨੂੰ ਦੇਖੋ ਕੁਦਰਤ ਕੀ ਗੱਲ ਕਰਦੀ ਹੈ ਕਿ ਉਸ ਤੋਂ ਪਹਿਲਾਂ ਮੈਂ ਵੀ ਨਹੀਂ ਜਾਣਦਾ ਸੀ ਤੁਹਾਨੂੰ ਵੀ ਕੀ ਕੰਮ ਕਰਦੇ ਹੋ ਹੁਣ ਹੁਣ ਸਾਰੀ ਦੁਨੀਆ ਜਾਣਦੀ ਹੈ ਵੀ ਪ੍ਰਤਪਾਲ ਸਿੰਘ ਹੰਸਪਾਰ ਕੀ ਕਰਦਾ ਅਸਲੇ ਬਾਤ ਜੀ ਸ਼ੁਕਰ ਕਰਨਾ ਚਾਹੀਦਾ ਐਸੀ ਬਸ ਜੀ ਬਸ ਬਸ ਯਾਨੀ ਇਹ ਐ ਕੋਈ ਨਾ ਯਾਨੀ ਮੀਚਾ ਕਰ ਰਿਹਾ ਨਹੀਂ ਮੈਨੂੰ ਬਹੁਤ ਚੰਗਾ ਲੱਗਿਆ ਪ੍ਰਤਪਾਲ ਜੀ ਮੈਂ ਮਿਲ ਕੇ ਜਾਊਂਗਾ ਤੁਹਾਨੂੰ ਅਸਾਂ ਜੀ ਮਾਰਾ ਜੀ ਆ ਰੋ ਜੀ ਆ ਰੋ ਜੀ ਜਿਹੜੋਂ ਮੈਂ ਜੋ ਬਹੁਤ ਬਹੁਤ ਧੰਨਵਾਦ ਜੀ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ 都滴滴答答。